नतमस्तक हुए हैं और सरबत के भले की अरदास की है, क्योंकि इलेक्शनों का प्रचार संपन्न हुआ है और परमात्मा के चरणों में अरदास की है तो परमात्मा सबका भला करे और शांतमयी जो इलेक्शन हुई है वो परमात्मा सबके भले में हो, देश हित में हो।
अगला कार्यक्रम क्या रहेगा इनका, राहुल जी का? रात रुक रहे हैं?
नहीं, राहुल जी वापस जाएंगे और परमात्मा का शुक्रिया अदा करने यहाँ पहुंचे हरमंदिर।
जी।
ਔਜਲਾ ਸਾਹਿਬ, ਅੰਦਰ ਕੋਈ ਵਿਰੋਧ ਵੀ ਹੋਇਆ ਜੀ ਰਾਹੁਲ
ਕੋਈ ਵਿਰੋਧ ਨਹੀਂ, ਕੋਈ ਵਿਰੋਧ ਨਹੀਂ ਹੋਇਆ, ਕੋਈ ਵਿਰੋਧ
ਨਹੀਂ, ਉਹਨਾਂ ਨੇ ਬਾਹਰ ਕਿਹਾ ਜੀ ਕਿ ਵੀ ਅੰਦਰ ਉਹਨਾਂ ਨੇ ਐਵੇਂ
प्रीपेड बता रहे हैं कि कोई पेड कार्ड खेला गया है जानबूझकर।
ਦੇਖੋ ਪਤਾ ਕੀ ਹੈ, ਇਹ ਰੱਬ ਦਾ ਘਰ ਹੈ, ਹਰ ਤਰ੍ਹਾਂ ਦੇ ਲੋਕ ਇੱਥੇ ਆਉਣੇ ਨੇ, ਹਰ ਤਰ੍ਹਾਂ ਦੀ ਸੋਚ ਵਾਲੇ ਲੋਕ ਆਉਣੇ ਨੇ, ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ। ਉਹ ਸੇਵਾ ਕਰਨ ਆਏ ਆ, ਸੇਵਾ ਕਰਨ ਦੇ ਨੇ, ਬਰਤਨਾਂ ਦੀ ਸੇਵਾ ਕੀਤੀ ਹੈ ਔਰ ਅਰਦਾਸ ਕੀਤੀ ਸਰਬੱਤ ਦੇ ਭਲੇ।
ਠੀਕ ਹੈ ਜੀ, ਓਕੇ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਜਸਵੰਤ ਸਿੰਘ ਆ ਤੇ ਪਿੰਡ ਮੇਰਾ ਹਰਪੁਰਾ ਵਾ, ਜ਼ਿਲ੍ਹਾ ਗੁਰਦਾਸਪੁਰ। ਮੈਂ USA America 'ਚ ਰਹਿੰਦਾ ਵਾਂ।
ਕੀ ਗੱਲ ਹੋਈ ਸਾਰੀ? ਤੁਸੀਂ ਮੌਕੇ ਤੇ ਸੀ ਉਸ
ਮੈਂ ਉਸ ਟਾਈਮ ਮੌਕੇ ਦੇ ਉੱਤੇ ਸੀਗਾ। ਅਸੀਂ ਆਪਣੀ ਫੈਮਿਲੀ ਦੇ ਨਾਲ, ਇਹ ਮੇਰੇ ਰਿਸ਼ਤੇਦਾਰ ਵਾ, ਬ੍ਰਦਰ ਵਾ, ਇਹ ਵੀ USA ਤੋਂ ਆਏ ਹੋਏ ਆ। ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਮੱਥਾ ਟੇਕਣ ਆਏ ਸੀਗੇ ਤੇ ਕੁਝ ਗਲਤੀਆਂ ਗੁਨਾਹ ਗੁਰੂ ਰਾਮਦਾਸ ਦੇ ਦਰਬਾਰ 'ਚ ਆ ਕੇ ਮਾਫੀ ਵਾਸਤੇ ਪਹੁੰਚੇ ਸੀਗੇ, ਮਹਾਰਾਜ ਸਾਨੂੰ ਮਾਫ ਕਰ ਤੇ ਸਾਨੂੰ ਨਹੀਂ ਸੀ ਪਤਾ ਕਿ ਰਾਹੁਲ ਜੀ ਆਏ ਹੋਏ ਆ ਜਾਂ ਫਿਰ ਕੋਈ ਵਿਰੋਧਤਾ ਕਰ ਰਿਹਾ ਵਾ।
ਜੀ।
ਅਸੀਂ ਰੂਟੀਨ ਦੇ ਵਿੱਚ ਮੱਥਾ ਟੇਕ ਰਹੇ ਸੀਗੇ ਤੇ ਉਹ ਪਹਿਲਾਂ ਰਾਹੁਲ ਜੀ ਉੱਥੇ ਸਬੀਲ ਤੇ ਮੱਥਾ ਆਪਣੀ ਸਬੀਲ ਤੇ ਜਲ ਛਕਾ ਰਹੇ ਸੀਗੇ। ਇਹ ਲੜਕੀ ਨੇ ਇੱਕਦਮ ਉੱਥੇ ਆਣ ਕੇ ਵਿਰੋਧ ਕੀਤਾ ਤੇ ਫਿਰ ਇਹ ਦੌੜ ਗਈ ਆ। ਮੈਂ ਉਸ ਸਮੇਂ ਸੋਚਿਆ ਵੀ ਕੋਈ ਵਿਰੋਧ ਕਰਨ ਵਾਲਾ ਹੋਰ ਵਾ। ਬਹੁਤ ਸਾਰੇ ਕੈਮਰੇ ਵਾਲੇ ਪੱਤਰਕਾਰ ਲੜਕੀ ਦੇ ਮਗਰ ਦੌੜੇ ਨਾ ਜਦੋਂ, ਤੇ ਮੈਂ ਕੋਈ ਫਿਲਮ ਸਟਾਰ ਆਇਆ ਵਾ ਜਾਂ ਪਤਾ ਨਹੀਂ ਕੌਣ ਵਾ, ਕਿੱਧਰ ਨੂੰ ਜਾ ਰਹੇ ਆ। ਮੈਂ ਫਿਰ ਇਹਦਾ ਪਿੱਛਾ ਕੀਤਾ ਲੜਕੀ ਦਾ ਵੀ ਵੇਖਦੇ ਆ ਕੌਣ ਵਾ। ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਉੱਥੇ ਵਿਰੋਧਤਾ ਕੀਤੀ ਆ।
ਪਰ ਜਦੋਂ ਇਹਨੇ ਵਿਰੋਧਤਾ ਕੀਤੀ, ਤੁਸੀਂ ਲਾਗੇ ਸੀ, ਕੀ ਗੱਲਬਾਤ ਕੀਤੀ ਨੇ?
ਗੱਲਬਾਤ ਇਹਨੇ ਇਹੋ ਕੀਤੀ ਆ, ਮੇਨ ਉਹਦਾ ਮਕਸਦ ਵਾ ਕਿ VIP treatment ਕਿਉਂ ਦਿੱਤਾ ਜਾ ਰਿਹਾ ਵਾ। ਇਹ ਗੁਰੂ ਰਾਮਦਾਸ ਦਾ ਘਰ ਵਾ, ਇਹ ਨਿਮਾਣਿਆਂ ਦਾ ਮਾਣ ਵਾ, ਨਿਤਾਣਿਆਂ ਦਾ ਤਾਣ ਵਾ, ਇੱਥੇ ਸਰਬ ਸਾਂਝੀਵਾਲਤਾ ਵਾ। ਹਰ ਇੱਕ ਨੂੰ ਪਰਮੇਸ਼ਰ ਦੇ ਘਰ ਵਿੱਚ, ਰੱਬ ਦੇ ਘਰ ਵਿੱਚ ਬਰਾਬਰ ਦਾ ਸਤਿਕਾਰ ਮਾਣ ਦੇਣਾ ਚਾਹੀਦਾ ਵਾ।
ਹੋਰ ਕੀ ਗੱਲਬਾਤ ਹੋਈ?
ਸਮਝਦੇ ਹੋ ਕਿ ਉਹਦੀ ਕੁੜੀ ਦਾ ਜਿਹੜਾ ਵਿਰੋਧ ਸੀ
ਉਹ ਭਾਵੁਕ
ਕੁੜੀ ਦਾ ਭਾਵੁਕ ਸੀਗੀ ਉਹ, ਤੇ ਮੈਨੂੰ ਲੱਗਦਾ ਵਾ ਕਿ ਉਹਦੇ ਕੋਈ ਜਿਹੜੇ ਜਿੱਦਾਂ ਪਿੱਛੇ ਸਮੇਂ ਦੇ ਵਿੱਚ ਕੁਝ ਕਾਂਗਰਸ ਪਾਰਟੀ ਵੱਲੋਂ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਉਹਨਾਂ ਦਾ ਨਾਂ ਲੱਗਦਾ ਉਹਨਾਂ ਨੇ ਕੀਤਾ ਵੀ ਆ, ਤੇ ਉਹ ਲੜਕੀ ਦੇ ਅੰਦਰ ਉਹ ਚੀਜ਼ ਸੀਗੀ।
ਪਰ ਤੁਸੀਂ ਕਹਿ ਰਹੇ ਕਿ ਅੰਦਰ ਹੋਰ ਵੀ ਗੱਲਬਾਤ ਹੋਈ ਆ।
ਹੋਰ ਕੋਈ ਗੱਲਬਾਤ ਨਹੀਂ ਹੋਈ। ਇਹਨੇ ਇਹੋ ਕਿਹਾ ਵਾਂਦੀ ਵੀ ਮੈਂ ਚਾਹੁੰਦੀ ਹਾਂ ਵੀ ਭਾਈ ਤਿੰਦਰਪਾਲ ਵਰਗੇ ਕਥਾਵਾਚਕ ਹੋਰ ਸਿੱਖ ਜਿਹੜੇ ਕਹਿੰਦੀ ਆ ਭ੍ਰਿਸ਼ਟ ਲੋਕ ਵਾ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ ਵਾ।
ਪਰ ਤੁਸੀਂ ਕੋਈ ਗੱਲਬਾਤ ਕੀਤੀ, ਕੋਈ TRP ਲੈਣ ਵਾਸਤੇ ਨਹੀਂ ਇਹ ਕੁਝ ਕੀਤਾ ਉਹਨੇ ਲੜਕੀ ਨੇ?
ਨਹੀਂ, ਉਹ ਤਾਂ ਲੁਕਦੀ ਰਹੀ ਆ, ਭੱਜਦੀ ਰਹੀ ਆ। ਤੁਸੀਂ ਵੀ ਵੇਖਿਆ ਜਿੰਨੇ ਪੱਤਰਕਾਰ ਵਾ ਕਿਸੇ ਨੂੰ ਉਹਨੇ ਨਹੀਂ ਦਿੱਤਾ।
ਕੁੱਲ ਮਿਲਾ ਕੇ ਉਹ ਸੰਗਤ ਜਿਹੜੀ ਪਰੇਸ਼ਾਨ ਹੋ ਰਹੀ ਸੀ
ਉਹ ਭਾਵੁਕ ਹੋਈ ਹੈ।
ਹਾਂ, ਉਹ ਹੋਈ ਆ, ਕਹਿੰਦੀ ਮੈਨੂੰ ਚੰਗਾ ਨਹੀਂ ਲੱਗਾ ਕਿ ਲੋਕ ਡਿਸਟਰਬ ਹੋ ਰਹੇ ਆ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੁਣ ਤੁਸੀਂ ਲੜਕੀ ਨੂੰ ਮਿਲ ਕੇ ਆਏ?
ਹਾਂ, ਕੀਤੀ ਉਹਨੇ ਗੱਲਬਾਤ ਮੇਰੇ ਨਾਲ।
ਕੀ ਗੱਲਬਾਤ ਦੇ ਵਿੱਚ?
ਉਹਨੇ ਮੇਨ ਮੁੱਦਾ ਇਹੀ ਰੱਖਿਆ ਵਾ ਕਿ ਇਹ ਗੁਰੂ ਘਰ ਦਾ ਗੁਰੂ ਘਰ ਵਾ, ਮਹਾਰਾਜ ਦਾ ਇਹ ਦਰਬਾਰ ਵਾ, ਇੱਥੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਕੋਈ ਵੀ ਲੀਡਰ ਆਉਂਦਾ ਵਾ, ਕੋਈ ਵੀ ਨੇਤਾ ਆਉਂਦਾ ਵਾ, ਕੋਈ ਵੀ ਪੋਲੀਟੀਕਲ ਬੰਦਾ ਆਉਂਦਾ, ਸੰਗਤ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ ਚਾਹੀਦਾ।
ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ।
ਜੇ ਉਹਨੇ ਆਉਣਾ ਵਾ ਇੱਥੇ ਤੇ ਆਮ ਸੰਗਤ ਦੀ ਤਰ੍ਹਾਂ ਆਵੇ, ਨਾ ਕਿ ਉਹ ਸਪੈਸ਼ਲ ਰਸਤਾ ਹੋਵੇ ਉਹਦੇ ਲਈ। ਇਹਨੇ ਵੀ ਗੱਲ ਕਹੀ ਮੇਰੇ ਨਾਲ।
ਭਾਵੁਕ ਹੋ ਗਈ ਕਹਿ ਸਕਦੇ।
ਆ ਕਹਿੰਦੇ ਨਾ ਉਹਨਾਂ ਲਈ ਸਪੈਸ਼ਲ ਰਸਤੇ ਹੋਣ,
VVIP।
ਵੀ
ਨਾ ਉਹਨਾਂ ਦੁਆਲੇ ਇੰਨਾ ਮਾਣ ਸਨਮਾਨ ਦਿੱਤਾ ਜਾਵੇ। ਜਿੰਨੇ ਆਉਣਾ ਵਾ ਗੁਰੂ ਰਾਮਦਾਸ ਦਾ ਘਰ ਵਾ
ਠੀਕ।
Thank you.
ਤੇ ਆਮ ਸੰਗਤ ਵਾਂਗ ਦੀ ਲੋਕ ਆਉਣ। ਕਹਿੰਦੀ ਇਹੀ ਮੈਨੂੰ ਇਤਰਾਜ਼ ਲੱਗਾ, ਮੈਨੂੰ ਇਹ ਚੰਗਾ ਨਹੀਂ ਲੱਗਿਆ ਗਿਆ, ਮੇਰੇ ਕੋਲ ਵੇਖ ਕੇ ਨਹੀਂ ਜਰਿਆ ਗਿਆ, ਮੈਂ ਬੋਲੀ ਆ।
ਠੀਕ।
Thank you.
ਬਸ ਇੰਨਾ ਹੀ।